ਚਲੋ ਚਲੋ। ਇਹ ਜੀਰਾ ਸ਼ਹਿਰ ਵਾਸੀਆਂ ਦੀ ਅਪੀਲ ਸੀ। ਸਾਰੇ ਸ਼ਹਿਰ ਵਾਸੀ ਇਕੱਠੇ ਹੋ ਕੇ ਮਾਨਯੋਗ ਐਸਐਸਪੀ ਫਿਰੋਜ਼ਪੁਰ ਨੂੰ ਮਿਲੇ ਸੀ ਵੀ ਸ਼ਹਿਰ ਦੇ ਵਿੱਚ ਜਿਹੜੀ ਟ੍ਰੈਫਿਕ ਪ੍ਰਤੀ ਹੈ, ਛੁੱਟੀ ਟਾਈਮ, ਸਕੂਲਾਂ ਦੇ ਲਟਕੀਆਂ ਟਾਈਮ ਕੁਛ ਹੁੱਲੜਬਾਜ਼ ਹੁੱਲੜਬਾਜ਼ੀ ਕਰਦੇ ਆ ਤੇ ਵਿਦਆਊਟ ਨੰਬਰ ਪਲੇਟ ਔਰ ਪਟਾਕਾ ਮਾਰੂ bullet, ਇਹ ਕਾਫੀ ਇਹਨਾਂ ਨੇ ਸ਼ਹਿਰ ਦੇ ਵਿੱਚ ਖਰੂਦ ਪਾਇਆ ਹੋਇਆ। ਇਸ ਕਰਕੇ ਐਸਐਸਪੀ ਸਾਹਿਬ ਨੇ ਮੇਰੀ ਡਿਊਟੀ ਲਾਈ ਸੀ। ਮੈਂ ਜ਼ਿਲ੍ਹਾ ਟ੍ਰੈਫਿਕ ਇੰਚਾਰਜ ਫਿਰੋਜ਼ਪੁਰ ਤੇ ਕੱਲ ਮੈਂ ਆਪਣੀ ਟੀਮ ਲੈ ਕੇ ਤੇ ਯੂਨਿਟ ਜੀਰੇ ਦੇ ਨਾਲ ਲੈ ਕੇ ਇੱਥੇ ਚੈਕਿੰਗ ਕੀਤੀ ਗਈ ਵੱਖ-ਵੱਖ ਥਾਵਾਂ ਤੇ, ਤੇ ਜਿਹਦੇ ਵਿੱਚ ਕਾਫੀ bullet ਪਟਾਕਾ ਮਾਰੂ 18 19 ਬੌਂਡ ਕੀਤੇ ਆ। ਟੋਟਲ 28 ਤੋਂ 30 ਮੋਟਰਸਾਈਕਲ ਬੰਦ ਕੀਤੇ ਆ ਤੇ 35 ਤੋਂ 40 ਆਨਲਾਈਨ ਚਲਾਨ ਕੀਤੇ ਆ ਅਲੱਗ-ਅਲੱਗ ਜਗ੍ਹਾ ਤੇ। ਔਰ ਇਹ ਚੈਕਿੰਗ ਹੈ ਜਿਹੜੀ ਨਿਰੰਤਰ ਜਾਰੀ ਰਹੂਗੀ ਤੇ ਮੈਨੂੰ ਉਮੀਦ ਹੈ ਨਤੀਜੇ ਜਿਹੜੇ ਆ ਉਹ ਸਾਰਥਕ ਹੋਣਗੇ।
ਸਰ, ਇੱਕ ਜਿਹੜੇ ਜਗਾੜੂ ਰੇਹੜੀਆਂ ਬਣੀਆਂ ਹੋਈਆਂ, ਇਹਨਾਂ ਖਿਲਾਫ ਵੀ ਕੋਈ ਕਾਰਵਾਈ ਹੈ? ਕਿਉਂਕਿ ਮੋਟਰਸਾਈਕਲ ਇਹ ਵੀ ਬਿਨਾਂ ਨੰਬਰ ਪਲੇਟਾਂ ਦੇ ਜਾਂ ਕੋਈ ਚੈਸੀ ਨੰਬਰ ਨਹੀਂ ਹੈ, ਚੋਰੀ ਦੇ ਵੀ ਹੋ ਸਕਦੇ ਆ।
ਬਿਲਕੁਲ ਬਿਲਕੁਲ, ਬਹੁਤ ਵਧੀਆ ਸਵਾਲ ਆ ਤੁਹਾਡਾ ਇਹ ਜੀ। ਇੱਦਾਂ ਦੌਰਾਨੇ ਚੈਕਿੰਗ, ਜਦੋਂ ਅਸੀਂ ਚੈਕਿੰਗ ਕਰਦੇ ਹਾਂ, ਕੋਈ ਵੀ ਵਹੀਕਲ ਜਿਹੜਾ ਵਾਇਲੇਸ਼ਨ ਕਰਦਾ ਸਾਡੇ ਸਾਹਮਣੇ ਆਉਂਦਾ, ਉਹਦੇ ਤੇ ਅਸੀਂ ਤੁਰੰਤ ਮੋਟਰ ਵਹੀਕਲ ਐਕਟ ਦੇ ਤਹਿਤ ਕਾਰਵਾਈ ਕਰਦੇ ਹਾਂ ਔਰ ਥਾਣੇ ਦੇ ਵਿੱਚ ਬੰਦ ਕਰਦੇ ਹਾਂ।
ਕੋਈ ਹਥਿਆਰ ਵੀ ਕੋਈ ਬਰਾਮਦ ਹੋਏ ਕੱਲ ਕੋਈ?
ਹਾਂ, ਕੱਲ ਦੌਰਾਨੇ ਚੈਕਿੰਗ ਇੱਕ ਮੋਟਰਸਾਈਕਲ ਦੇ ਉੱਤੇ ਤਿੰਨ ਆਦਮੀ ਸਵਾਰ ਸੀ, ਟ੍ਰਿਪ ਰਾਈਡਿੰਗ ਕਰ ਰਹੇ ਸੀ। ਜਦੋਂ ਆਪਣੇ ਮੁਲਾਜ਼ਮਾਂ ਨੇ ਇਸ਼ਾਰਾ ਦਿੱਤਾ ਤੇ ਉਹ ਭੱਜ ਗਿਆ ਬੰਦਾ। ਦੋ ਨੂੰ ਮੌਕੇ ਤੇ ਫੜ ਲਿਆ ਸੀ, ਇੱਕ ਕਾਪਾ ਉਹਨਾਂ ਤੋਂ ਬਰਾਮਦ ਹੋਇਆ। ਉਹਨਾਂ ਨੂੰ ਥਾਣਾ ਸਿਟੀ ਐਸਐਚਓ ਸਾਹਿਬ ਦੇ ਹਵਾਲੇ ਕਰਤਾ, ਉਹਨਾਂ ਤੇ ਉਹ ਕਾਰਵਾਈ ਕਰ ਰਹੇ ਨੇ ਜੀ ਤੇ ਮੋਟਰਸਾਈਕਲ ਅੰਡਰ ਸੈਕਸ਼ਨ 207 ਦੇ ਵਿੱਚ ਬੌਂਡ ਕਰਤਾ ਹੈ।
ਜਿਹੜੇ ਬੌਂਡ ਕੀਤੇ, ਇਹਨਾਂ ਤੇ ਕੀ ਕਾਰਵਾਈ ਹੋਏਗੀ?
ਇਹਨਾਂ ਦੇ ਕਾਰਵਾਈ ਜੀ, ਫਾਈਨ ਰੀਜਨਲ ਟਰਾਂਸਪੋਰਟ ਅਥਾਰਟੀ ਨੂੰ ਚਲਾਨ ਭੇਜੇ ਗਏ ਆ। ਉੱਥੋਂ ਫਾਈਨ ਹੋ ਕੇ ਤੇ ਫਿਰ ਇਹਨਾਂ ਨੂੰ ਸਲੈਂਸਰ ਲਵਾ ਕੇ ਫਿਰ ਇਹਨਾਂ ਨੂੰ ਰਿਲੀਜ਼ਿੰਗ ਆਰਡਰ ਦਿੱਤੇ ਜਾਣਗੇ।
ਇੱਕ ਸਰਕਾਰ ਵੱਲੋਂ ਇੱਕ ਆਦੇਸ਼ ਵੀ ਜਾਰੀ ਕੀਤਾ ਕਿ ਜਿਹੜੇ 18 ਸਾਲ ਤੋਂ ਘੱਟ ਬੱਚੇ ਆ, ਉਹ ਸਵਾਰੀਆਂ ਚਲਾਉਂਦੇ ਵਹੀਕਲ, ਉਹਨਾਂ ਖਿਲਾਫ ਕੀ ਕਾਰਵਾਈ ਹੈਗੀ ਹੈ?
ਬਿਲਕੁਲ। ਬਿਲਕੁਲ, ਇਹ ਜੀ ਜਦੋਂ ਸਰਕਾਰ ਨੇ ਕਾਨੂੰਨ ਲਿਆਂਦਾ, ਇਹਦੀ ਐਡਵਰਟਾਈਜ਼ਮੈਂਟ ਬਹੁਤ ਕੀਤੀ, ਅਸੀਂ ਵੀ ਕੀਤੀ ਹੈ ਤੇ ਪੇਰੈਂਟਸਾਂ ਨੂੰ ਬੇਨਤੀ ਕੀਤੀ ਹੈ ਤੇ ਬਹੁਤ ਵਧੀਆ ਰਿਜ਼ਲਟ ਨੇ। ਲੋਕ ਫਿਰੋਜ਼ਪੁਰ ਦੇ ਜੀਰਾ ਦੇ ਬੜੇ ਸੂਝਵਾਨ ਨੇ। ਪਹਿਲਾਂ ਵਾਇਲੇਸ਼ਨ ਬਹੁਤ ਸੀ, ਪਰ ਹੁਣ ਕਿਤੇ ਰੈਂਡਮਲੀ ਕਿਤੇ ਹੁੰਦਾ, ਕੋਈ ਇੱਕ ਅੱਧਾ ਕੇਸ ਆਉਂਦਾ, ਉਹਦੇ ਵਿਰੁੱਧ ਜਿਹੜਾ ਉਹਨੂੰ ਚਲਾਨ ਕਰ ਦਿੱਤਾ ਜਾਂਦਾ। ਜੇ ਕੋਈ ਸਮਝਣ ਵਾਲਾ ਤਾਂ ਉਹਨੂੰ ਵਾਰਨਿੰਗ ਦੇ ਕੇ ਵੀ ਛੱਡਿਆ ਜਾਂਦਾ। ਤੇ ਮਤਲਬ
ਕੱਲ bullet ਮੋਟਰਸਾਈਕਲ ਵਾਲੇ ਦੇਖੇ ਕਿ ਮਾਂ-ਬਾਪ ਆਪ ਲੈ ਕੇ ਜਾ ਰਹੇ ਆ ਜਿਹੜੇ ਪਟਾਕੇ ਵੱਜਦੇ ਪਏ ਆ।
ਬਿਲਕੁਲ, ਤੁਹਾਨੂੰ ਦੱਸਿਆ ਇਸੇ ਤਰ੍ਹਾਂ ਵੀ ਜਿਹੜੇ ਪਟਾਕਾ ਮਾਰੂ bullet ਸੀ, ਉਹਨਾਂ ਸਾਰਿਆਂ ਨੂੰ ਫੜ ਕੇ ਥਾਣੇ ਦੇ ਵਿੱਚ ਬੰਦ ਕੀਤਾ। ਹੁਣ ਉਹਨਾਂ ਦੇ ਸਲੈਂਸਰ ਉਤਾਰ ਕੇ ਤੇ ਰੀਜਨਲ ਟ੍ਰਾਂਸਫਰ ਅਥਾਰਟੀ ਵੱਲੋਂ ਰਿਲੀਜ਼ਿੰਗ ਆਰਡਰ ਦਿੱਤੇ ਜਾਣਗੇ, ਤਾਂ ਹੀ ਉਹ ਛੱਡੇ ਜਾਣਗੇ।